ਮੇਰਾ ਨਾਮ ਗੁਰਪ੍ਰੀਤਕੌਰ ਬਾਜਵਾਏ ਤਾਂ ਮੇਰਾ ਪਿੰਡ ਰਸੂਲਪੁਰ ਹੈ ਵਿਧਾਨ ਸਭਾ ਹਲਕਾ ਮੈਨੂੰ ਬਟਾਲਾ ਪੈਂਦਾ ਹੈ ਬਲਾਕ ਮੈਨੂੰ ਕਾਦੀਆਂ ਲੱਗਦਾ ਹੈ ਤੇ ਲੋਕ ਸਭਾ ਹਲਕਾ ਮੈਨੂੰ ਗੁਰਦਾਸਪੁਰ ਲੱਗਦਾ ਹੈ ਕੀ ਕਰਦੇ ਐ ਸਸ ਜਸ ਜਸ ਸਿਆਸਤਾਂ ਨਾਲ ਅੱਖੇ ਨਹੀਂ ਲੱਗਦੇ ਕੰਮ ਨਹੀਂ ਕਰਦੇ ਤੇ ਸਾ ਸੰਗਤ ਦਾ ਬਹੁਤ ਬੁਰਾ ਹਾਲ ਹੈ ਨਸ਼ਾ ਸਿਰ ਚੜ ਬੋਲਦਾ ਏ ਬੇਰੋਜ਼ਗਾਰੀ ਬਹੁਤ ਜ਼ਿਆਦਾ ਹੈ ਲੀਡਰਸ ਨੇ ਆਪਣੀਆਂ ਆਪਣੇ ਆਪ ਨੂੰ ਸਵਾਰਦੇ ਨੇ ਉਹਨਾਂ ਨੂੰ ਸਿਰਫ ਵਾਈਪਲਸ ਜੈਡ ਪਲਸ ਤੱਕ ਮਤਲਬ ਹੈ ਜਦ ਤਾ ਵੋਟਾਂ ਹੁੰਦੀਆਂ ਨੇ ਸਾਡੀ ਰਸੋਈ ਚ ਚਾਹ ਪੀ ਕੇ ਜਾਂਦੇ ਨੇ ਤੇ ਜਦ ਇਲੈਕਸ਼ਨ ਖਤਮ ਹੋ ਜਾਂਦੀ ਏ ਤਾਂ ਅਸੀਂ ਉਹਨਾਂ ਦੇ ਕੋਲ 10 ਚਿੱਠੀਆਂ ਪਾਉਂਦੇ ਹੋ ਇੱਕ ਦਾ ਜਵਾਬ ਵੀ ਨਹੀਂ ਦਿੰਦੇ ਕੀ ਖਾਸ ਐ ਸਹੀ ਗੱਲ ਹੋਈ ਏ ਜਿਹੜੀ ਤੁਸੀਂ ਸਾਡੇ ਤੇ ਕਾਸ ਗਲਤਾਂ ਹੈ ਨੇ ਤਿੰਨ ਚਾਰ ਮੁੱਦੇ ਸੀਗੇ ਜਿਵੇਂ ਆਪਣੇ ਮਕੌੜੇ ਪੱਤਨ ਦਾ ਲਾ ਲੋ ਠੀਕ ਹੈ ਹੋਰ ਮੈਡੀਕਲ ਦਾ ਲਾ ਲੋ ਕਿ ਮੈ ਸੋਦੀਸੀਕ ਹਸਪੀਟਲ ਇਦਾਂ ਦਾ ਹੋਣਾ ਚਾਹੀਦਾ ਜਿੱਥੇ ਲੋੜਵੰਦ ਲੋਕ ਗਰੀਬ ਲੋਕ ਕਿਉਂਕਿ ਸਾਡਾ ਜੇ ਆਪਾਂ ਦੇਖਿਆ ਜਾਵੇ ਤਾਂ ਗੁਰਦਾਸਪੁਰੋ ਇਲਾਕਾ ਥੋੜਾ ਹੀ ਬਹੁਤ ਜ਼ਰੂਰਤਮੰਦ ਲੋਕ ਨਹੀਂ ਵੱਡੇ ਲੋਕ ਤਾਂ ਚਲੋ ਆਪਣੇ ਇਲਾਜ ਕਰਵਾਉਂਦੇ ਨੇ ਜ਼ਰੂਰਤਮੰਦ ਲੋਕ ਦਾ ਇਲਾਜ ਹੱਥੋਂ ਨਹੀਂ ਕਈ ਲੋਕ ਟੀਵੀ ਪੇਸ਼ੈਂਟ ਹੁੰਦੇ ਨੇ ਬੈੱਡ ਤੇ ਲੇਟੇ ਹੁੰਦੇ ਨੇ ਹਸਪੀਟਲ ਦੇਾਂ ਤੇ ਚਲੋ ਉਹ ਤਾਂ ਸਾਰਾ ਖਰਚਾ ਸਰਕਾਰ ਦਾ ਪਰ ਜਿਹੜੇ ਗੂਲੂ ਕੋਸ ਜਾਂ ਬੈੱਡ ਦਾ ਬ੍ਰੈਂਡ ਟੈਬ ਉਹ ਕੀ ਨਹੀਂ ਹੁੰਦਾ ਹੈਗਾ ਬੜੀਆਂ ਛੋਟੀਆਂ-ਛੋਟੀਆਂ ਬੱਚੀਆਂ ਨੇ 8ਵੀਂ 9ਵੀਂ 10ਵੀਂ ਚ ਪੜ੍ਹਦੀਆਂ ਨੇ ਤਾਂ ਉਹ ਪੈਲਸਾਂ 'ਚ ਭਾਂਡੇ ਮਾਜ ਕੇ ਆਪਣਾ ਘਰ ਦਾ ਗੁਜ਼ਾਰਾ ਕਰਦੀਆਂ ਨੇ ਮੈਂ ਦੇਸ਼ ਦੇ ਚੜ੍ਹੇ ਨੇ ਮੰਤਰੀ ਨਿਤਨ ਗਟਕੜੀ ਜੀ ਤੇ ਸ਼੍ਰੀ ਰਾਣਾ ਸਿੰਘ ਜੀ ਉਹਨਾਂ ਨੂੰ ਬਹੁਤ ਵਾਰ ਅਪੀਲ ਕਰੀ ਔਰ ਆਪਣੇ ਉਥੋਂ ਫਾਊਂਡੇਸ਼ਨ ਦੇ ਲੈਟਰ ਤੇ ਉਹਨਾਂ ਨੂੰ ਮੈਂ ਚਿੱਠੀਆਂ ਵੀ ਲਿਖੀਆਂ ਕਿਉਂਕਿ ਉਧਰਲੇ ਪਿੰਡਾਂ ਦਾ ਉਹ ਬਿਲਕੁਲ ਕੱਟ ਆਫ ਹੈ ਸਾਡੇ ਨਾਲ ਹੁਣ ਨਹੀਂ ਦੇਖੋ ਰਾਤ ਨੂੰ ਨਾ ਲੋੜ ਪੈ ਪੈਜਨ ਦੀਏ ਤੇ ਉਹ ਹੁਣ ਦਰਿਆ ਰਾਵੀ ਪਾਰ ਕਿਦਾਂ ਕਰਨਗੇ ਕਿਸ਼ਤੀ ਵੀ ਟੁੱਟੀ ਏ ਕੋਈ ਉਥੇ ਬੀਐਸਐਫ ਦੇ ਚੌਂਕਿਆਂ ਜ਼ਰੂਰ ਬਨਾਈ ਹੋਏ ਨੇ ਬਾਰਡਰ ਏਰੀਆ ਕਰਕੇ ਕਿਉਂਕਿ ਸਾਨੂੰ ਅੰਤਰਰਾਸ਼ਟਰੀ ਸ੍ਰੀਮਾ ਲੱਗਦੀ ਏ 10 ਕਿਲੋਮੀਟਰ ਦੀ ਦੂਰੀ ਤੇ ਆਪਾਂ ਬੈਠੇ ਆਂ ਪਰ ਉਥੇ ਕੋਈ ਸਹੂਲਤ ਨਹੀਂ ਏ ਤਾਂ ਮੈਂ ਸੋਚਦੀ ਸੀ ਆਪਾਂ ਚੰ드ਰੀਅਨ 3 ਦੀ ਗੱਲ ਕਰਦੇ ਆਂ ਤੇ ਨਾਲ-ਨਾਲ ਸਾਨੂੰ ਇੱਕ ਪੁਲ ਵੀ ਚਾਹੀਦਾ ਹੈ ਕੀ ਕੁਛ ਲਿਖਿਆ ਰਾਇਦਾ ਕੀ ਇਹ ਹੀ ਲਿਖਿਆ ਸੀ ਕਿ ਸਾਡੀ ਰਿਕੁਐਸਟ ਹੈ ਸੁਣੋ ਅਸੀਂ ਇੱਥੋਂ ਦੇ ਵਸਨੀਕ ਆ ਅਸੀਂ ਮਾਨਤਨ ਕਰਕੇ ਲੀਡਰਸ ਦਾ ਭੇਜਦੇ ਆ ਤੁਹਾਡੀ ਇੱਥੋਂ ਅਸੀਂ ਸਨੀਦੌਰ ਨੂੰ ਜਿਤਾ ਕੇ ਭੇਜਿਆ ਹੈ ਪੈਲ ਦੇ ਰਾਹ ਤਾਂ ਉਹਨਾਂ ਨੂੰ ਵੋਟਾਂ ਦਿੱਤੀਆਂ ਨੇ ਤੇ ਪਰ ਨਹੀਂ ਗੱਲ ਸੁਣੀ ਕੀ ਕਹਿਵਾਂ ਜਵਾਬ ਹੀ ਨਹੀਂ ਦਿੱਤਾ ਕੋਈ ਹਾਂਜੀ ਠੀਕੇ ਕਰਦੇ ਆ ਕਰਦੇ ਆ ਬਸ ਕੋਈ ਰਿਪਲਾਈ ਨਹੀਂ ਆਇਆ ਕਿਉਂਕਿ ਮੇਰੇ ਟਰਸਟ ਨੂੰ ਕੋਈ ਮੇਲ ਨਹੀਂ ਆਈ ਕੋਈ ਉਹਨਾਂ ਨੂੰ ਚਿੱਠੀ ਨਹੀਂ ਆਈ ਦੁਬਾਰਾ ਹਾਂਜੀ ਮਿਲ ਕੇ ਆਏ ਗੱਲ ਕਰਕੇ ਆਏ ਕੋਈ ਜਵਾਬ ਨਹੀਂ ਆਇਆ ਇਹੀ ਕਰਦੇ ਆ ਆਪਣੇ हां यही रिया की सो ਤੁਸੀਂ ਸੜਕਾਂ ਬਣਾ ਰਹੇ ਹੋ ਹਰ ਕਿਤੇ ਦਾ ਗੱਲ ਕਰ ਰਹੇ ਹੋ ਤੇ ਸਾਡੇ ਫਿਰ ਏਰੀਆ ਚ ਕਿਉਂ ਨਹੀਂ ਇਸ ਤਾਂ ਤੁਹਾਡਾ ਤਾਂ ਐਮਪੀ ਵਿਥੋ ਜਤਾ ਕੇ ਭੇਜਿਆ ਹੈ ਲੱਗਦਾ ਕਿ ਟੱਕਰ ਵਾਲੀ ਦੇ ਪਾਉਗੇ ਜਿਹੜੇ ਬਸ ਬਿਲਕੁਲ ਬਿਲਕੁਲ ਆਰਾਮ ਨਾਲ ਕੋਈ ਕੰਮ ਨਹੀਂ ਕੀਤਾ ਨਾ ਆਲਮੋਸਟ ਤਕਰੀਬਨ ਤਕਰੀਬਨ ਸਾਰੇ ਹੀ ਜਾਣਦੇ ਨੇ ਜੇ ਇਹ ਇਹਨਾਂ ਦੇ ਕਿਸੇ ਇੱਕ ਲੀਡਰ ਦੀ ਜਾਂ ਕਿਸੇ ਇੱਕ ਸਾਧ ਸੰਗਤ ਦੀ ਇੱਕ ਚਾਹ ਇੱਕ ਚਾਹ ਦੇ ਕੱਪ ਦੀ ਮੈਂ ਦੇਨਦਾਰ ਹੋਵਾਂ ਜਾਂ ਮੇਰੀ ਟੀਮ ਹੋਵੇ ਤਾਂ ਕੋਈ ਹਨਾ ਗੱਲ ਕਰੇ ਬਿਲਕੁਲ ਮੈਂ ਸਾਫ਼ ਸੁੱਤਰੀ ਗੱਲ ਕਰੀ ਕਿ ਮੇਰੀ ਸਾਧ ਸੰਗਤ ਦੀ ਇਹ ਸੇਵਾਏ ਆ ਗੱਲ ਹੈ ਆ ਕੰਮ ਆਪਾਂ ਕਰਨਾ ਹੈ ਇਕਤਮ ਕੋੜੇ ਪੱਤਨ ਪੁਲ ਦੀ ਗੱਲ ਇੱਕ ਮੈਡੀਕਲ ਇਸ਼ੂ ਇੱਕ ਨਸ਼ਾ ਬਹੁਤ ਵੱਡੀ ਗੱਲ ਹੈ ਨਸ਼ਾ ਸਡਾਊ ਕੇਂਦਰਾਂ 'ਚ ਵੀ ਕੋਈ ਸਰਕਾਰੀ ਹੈ ਹੀ ਨਹੀਂ ਉਹ ਜਾਂਦੇ ਨੇ ਲਾਈਨ 'ਚ ਲਾ ਕੇ ਮੈਂ ਉਹ ਗੋਲੀ ਦਾ ਨਾਮ ਨਹੀਂ ਲੈ ਸਕਦੀ ਉਹ ਗੋਲੀ ਜਿਹੜੀ ਦਿੰਦੇ ਨੇ ਗਾਂ ਫਿਊਚਰ ਨਹੀਂ ਮੇਰੇ ਭਰਾਵਾਂ ਦਾ ਤੇ ਇਹ ਚੀਜ਼ ਵੀ ਹੈ ਨਾ ਅਗਰ ਤੁਸੀਂ ਉਹਨਾਂ ਨੂੰ ਕੁਦਰਤੀ ਤੌਰ ਤੇ ਨਸ਼ਾ ਸਡਾਊ ਕੇਂਦਰ ਬਣਾਓ ਜਿੱਥੇ ਉਹਨਾਂ ਨੂੰ ਪ੍ਰੋਪਰ ਜਿਵੇਂ ਪ੍ਰਾਈਵੇਟ ਵੱਡੇ ਵੱਡੇ ਨੇ ਹਨੂਮਾਨਗੜ੍ਹ 'ਚ ਨੇ ਬਠਿੰਡੇ ਨੇ ਮੈਂ ਦੇਖੇ ਨੇ ਕਿਸਾਨੀ ਮੁੰਡੇ ਨੂੰ ਸਮਝਾਉਂਦਾ ਕਿਸਾਨੀ ਮੁੱਦੇ ਦਾ ਤੇ ਮੈਂ ਇਹ ਐਕਟ ਪਾਸ ਕਰਵਾਉਣ ਦੇ ਵਿੱਚ ਇਹ ਮੁੱਦਾ ਪੈਲ ਦੇ ਆਧਾਰ ਤੇ ਉੱਥੇ ਉਠਾਵਾਂਗੀ ਕੇਂਦਰ 'ਚ ਜਾ ਕੇ ਕਿ ਜਿਹੜੀ ਇੰਡਸਟਰੀ ਐਕਟ ਹੈ ਉਹ ਲਿਆਂਦਾ ਜਾਵੇ ਇੰਡਸਟਰੀ ਕੋਈ ਵੀ ਛੋਟੇ ਮੋਟੇ ਕਾਰਖਾਨੇ ਲਾਉਂਦਾ ਜਾਂ ਵੱਡੇ ਵੱਡਾ ਕੋਈ ਲਾਉਂਦਾ ਏ ਤਾਉਨੂੰ 30% ਦੀ ਸਬਸਿਡੀ ਮਿਲਦੀ ਏ ਸਾਨੂੰ ਜਿਹੜੀ ਮਿਲਦੀ ਓ ਇੱਕ ਤਾਂ ਬਹੁਤ ਮਹਿੰਗੀ ਔਰ ਬਹੁਤ ਘੱਟ ਔਰ ਸਭ ਤੋਂ ਵੱਡਾ ਖੁਦਕੁਸ਼ੀ ਕਰਨ ਦਾ ਕਿਸਾਨਾਂ ਦਾ ਇਹੀ ਕਾਰਨ ਹੈ